ਜਿਹੜੀ ਵੀ ਪਾਰਟੀ ਕਾਂਗਰਸ ਨਾਲ ਗਠਬੰਧਨ ਕਰੂਗੀ, ਉਹ ਕਹਿੰਦੇ ਆਪ ਤਾਂ ਡੁੱਬੇ ਡੁੱਬੇ, ਨਾਲ ਉਹਨਾਂ ਨੂੰ ਵੀ ਲੈ ਡੁੱਬੇ। ਉਹ ਕੰਮ ਅੱਜ ਕਾਂਗਰਸ। ਦੇਖੋ, ਇਹ ਹਰ ਜਦੋਂ ਵੀ ਚੋਣ ਆਉਂਦੀ ਆ, ਹਰ ਚੋਣ ਦੇ ਵਿੱਚ ਇਹ ਕੋਈ ਨਾ ਕੋਈ ਐਸਾ ਮਨ ਘੜੰਤ ਆਪਣਾ, ਜਿਹਨੂੰ ਕਹਿ ਦਈਏ ਵੀ ਇੱਕ ਪਲੈਨਿੰਗ ਕਰਕੇ ਆਉਂਦੀ। ਜਿਵੇਂ ਕਦੇ ਇਹਨਾਂ ਪਹਿਲਾਂ ਕਹਿਤਾ EVM ਮਸ਼ੀਨਾਂ ਨਹੀਂ ਠੀਕ ਹੈ ਜੀ, ਲੇਕਿਨ ਉਹਦੇ ਵਿੱਚ ਵੀ ਇਹ ਫੇਲ ਹੋ ਗਏ। ਐਤਕੀ ਇਹਨਾਂ ਨੇ ਵੋਟ ਚੋਰੀ ਦਾ ਮੁੱਦਾ ਜਿਹੜਾ ਮਨ ਘੜੰਤ ਬਣਾ ਲਿਆ। ਉਹਦੇ 'ਚ ਕੀ ਸੀ? ਪਿਛਲੇ ਕਈ ਸਾਲਾਂ ਤੋਂ ਉੱਥੇ ਜਿਹੜੀ ਗਿਣਤੀ ਸੀ ਆਪਣੇ ਡੋਰ ਟੂ ਡੋਰ ਜਾ ਕੇ ਮਰਦਮਸ਼ੁਮਾਰੀ ਵੋਟਾਂ ਦੀ ਨਹੀਂ ਹੋਈ ਸੀ। ਉਹਦੇ 'ਚ ਜਿਹੜੇ ਕੁਝ ਬੰਦੇ ਸੰਸਾਰ ਤੋਂ ਅਲਵਿਦਾ ਕਹਿ ਗਏ ਜਾਂ ਜਿਹੜੇ ਕੁਝ ਬੰਦੇ ਬਿਨਾਂ ਇੱਕ ਘਰ ਦੇ ਵਿੱਚ 68 68 ਵੋਟਾਂ ਬਣਾਈ ਬੈਠੇ ਸੀਗੇ, ਜਿਨ੍ਹਾਂ ਨੂੰ ਕਹਿ ਦਈਏ ਵੀ ਘੁਸਪੈਠੀਏ ਸੀ, ਚਾਹੇ ਉਹਨਾਂ ਨੂੰ ਮੰਨ ਲਈਏ, ਚਾਹੇ ਉਹ ਮੰਨ ਲਈਏ ਵੀ ਇਹਨਾਂ ਦੇ ਆਪਣੀ ਪੈਦਾਵਾਰ ਸੀ, ਉਹ ਅੱਜ ਇਸ ਕਰਕੇ ਇਹਨਾਂ ਨੂੰ ਲੱਗਿਆ ਵੋਟ ਚੋਰੀ ਹੋ ਗਈ, ਜਦ ਕਿ ਕੋਈ ਵੋਟ ਚੋਰੀ ਵਾਲਾ ਮਾਮਲਾ ਨਹੀਂ। ਜੇ BJP ਨੇ ਵੋਟ ਚੋਰੀ ਕਰਨੀ ਹੁੰਦੀ ਤਾਂ ਅੱਜ ਸਮੁੱਚੇ ਭਾਰਤ ਦੇ ਵਿੱਚ BJP ਦੀ ਸਰਕਾਰ ਹੁੰਦੀ। ਜੇ ਅੱਜ ਵੋਟ ਚੋਰੀ ਕਰਨੀ ਹੁੰਦੀ ਤਾਂ ਤਰਨਤਾਰਨ ਦੇ ਵਿੱਚ ਵੀ ਭਾਜਪਾ ਸੀਟ ਜਿੱਤ ਸਕਦੀ ਸੀਗੀ। ਲੇਕਿਨ ਪੰਜਾਬ ਦੇ ਵਿੱਚ ਅਸੀਂ ਹੌਲੀ ਹੌਲੀ ਅੱਗੇ ਨੂੰ ਵਧ ਰਹੇ ਹਾਂ।
ਪ੍ਰਧਾਨ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਉੱਪਰ। ਕਲਮ ਨਿਰਪੱਖ ਪੰਜਾਬੀ ਚੈਨਲ ਵੱਲੋਂ ਤੁਹਾਨੂੰ ਅੱਜ ਮੁਬਾਰਕਾਂ ਵੀ ਦਿੰਨੇ ਆ ਜੀ। ਭਾਜਪਾ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਬਹੁਤ ਸ਼ਾਨਦਾਰ ਜਿੱਤ ਜਿਹੜੀ ਹੈ ਜੀ ਆਪਣੀ ਬਿਹਾਰ ਦੇ ਵਿੱਚ ਆਪਾਂ ਦਰਜ ਕੀਤੀ ਹੈ ਜੀ। ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਅੱਜ ਦੇ ਸਮੇਂ ਤੇ?
ਪਹਿਲਾਂ ਤਾਂ ਉਚੇਚੇ ਤੌਰ ਤੇ ਲਖਵੀਰ ਜੀ ਤੁਸੀਂ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਦੇਸ਼ ਦੇ ਬਹੁਤ ਹੀ ਜਨਪ੍ਰਿਯ, ਤੇਜਸਵੀ ਔਰ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ NarinderModi ਜੀ ਦੀ ਰਹਿਨੁਮਾਈ ਦੇ ਵਿੱਚ ਜੋ ਅੱਜ ਬਿਹਾਰ ਦੇ ਵਿੱਚ ਚੋਣ ਦੇ ਨਤੀਜੇ ਆਏ ਨੇ, ਉਹ ਉਹਨਾਂ ਦੇ ਦਿੱਤੇ ਹੋਏ ਨਾਰਾ ਸਭ ਦਾ ਸਾਥ, ਸਭ ਦਾ ਵਿਕਾਸ, ਸਭ ਦਾ ਪ੍ਰਯਾਸ ਔਰ ਸਭ ਦਾ ਵਿਸ਼ਵਾਸ ਨੂੰ ਮੁੱਖ ਰੂਪ ਦੇ ਵਿੱਚ ਲੋਕਾਂ ਦੇ ਵਿੱਚ ਜੋ ਲੋਕਾਂ ਨੇ ਉਹਨੂੰ ਪ੍ਰਵਾਨਗੀ ਦਿੱਤੀ ਹੈ ਔਰ ਵਿਸ਼ੇਸ਼ ਕਰਕੇ ਜੋ ਮਹਿਲਾਵਾਂ ਦੀ ਅਸੀਂ ਸਸ਼ਕਤੀਕਰਨ ਦੀ ਜਦੋਂ ਭਾਰਤੀ ਜਨਤਾ ਪਾਰਟੀ ਗੱਲ ਕਰਦੀ ਹੈ ਤੇ ਬਿਹਾਰ ਦੇ ਵਿੱਚ ਮਹਿਲਾਵਾਂ ਨੂੰ ਸਸ਼ਕਤੀਕਰਨ ਲਈ ਅਲੱਗ-ਅਲੱਗ ਯੋਜਨਾਵਾਂ ਉੱਥੇ ਜੋ ਬਣਾਈਆਂ, ਜੋ ਸਿੱਧੀਆਂ ਜੋ ਬੈਨੀਫਿਟ ਸੀ ਉਹ ਸਾਰੇ ਉਹਨਾਂ ਦੇ ਸਿੱਧੇ ਖਾਤੇ ਦੇ ਵਿੱਚ ਗਏ। ਉਹਦੇ ਨਾਲ ਬਿਹਾਰ ਦੇ ਵਿੱਚ ਇੱਕ ਲੋਕਾਂ ਦੇ ਮਨ ਦੇ ਵਿੱਚ ਜੋ ਕਿਤੇ ਨਾ ਕਿਤੇ ਨਿਤਿਸ਼ ਜੀ ਜਾਂ ਸਰਕਾਰ ਦੇ ਪ੍ਰਤੀ ਦੂਜੀਆਂ ਵਿਰੋਧੀ ਪਾਰਟੀਆਂ ਐਂਟੀ ਇਨਕੰਬੈਂਸੀ ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ ਸੀ, ਉਹ ਉਹਦੇ 'ਚ ਨਾਕਾਮਯਾਬ ਹੋਈਆਂ ਨੇ। ਔਰ ਸਮੁੱਚੇ ਬਿਹਾਰ ਦੀ ਜਨਤਾ ਨੂੰ ਜਿੱਥੇ ਬਹੁਤ-ਬਹੁਤ ਵਧਾਈ, ਉੱਥੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਦੇ ਵਿੱਚ ਆਪਣਾ ਵਿਸ਼ਵਾਸ ਦਿਖਾਇਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਡਬਲ ਇੰਜਨ ਦੀ ਸਰਕਾਰ ਜੋ ਬਿਹਾਰ ਦੇ ਵਿੱਚ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਬਣਨ ਜਾ ਰਹੀ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਬਿਹਾਰ ਹੋਰ ਵੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੂਗਾ।
ਪ੍ਰਧਾਨ ਜੀ, ਅਗਰ ਆਪਾਂ ਆਸ ਦੀ ਗੱਲ ਕਰਦੇ ਹਾਂ ਤਾਂ ਭਾਜਪਾ ਨੂੰ ਕਿੰਨੀ ਆਸ ਸੀ ਵੀ ਸਾਨੂੰ ਇੰਨਾ ਵੱਡਾ ਜਿਹੜਾ ਸਮਰਥਨ ਹੈ ਮਿਲੇਗਾ ਜੀ, ਤੁਹਾਨੂੰ ਕਿੰਨੀ ਆਸ ਸੀ ਜੀ?
ਦੇਖੋ, ਸਾਨੂੰ ਜਿਹੜੀ ਆਸ ਸੀਗੀ, ਕਾਰਿਆਕਰਤਾ ਦੀ ਮਿਹਨਤ ਦਿਨ ਪਰ ਰਾਤ ਉੱਤੇ ਇੰਨੀ ਸੀ, ਔਰ ਦੂਸਰਾ ਸਭ ਤੋਂ ਬੜੀ ਜਿਹੜੀ ਗੱਲ ਸੀ ਕਿ ਚਾਹੇ ਅਲੱਗ-ਅਲੱਗ ਪਾਰਟੀਆਂ ਦਾ ਗਠਬੰਧਨ ਵੀ ਸੀ, ਸਮੁੱਚੀ ਐਨਡੀਏ ਨੇ ਇੱਕ ਰਹਿਨੁਮਾਈ ਦੇ ਵਿੱਚ ਇਕਜੁੱਟ ਹੋ ਕੇ ਇਲੈਕਸ਼ਨ ਲੜਿਆ ਔਰ ਲੋਕਾਂ ਨੇ ਬਿਹਾਰ ਦੇ ਵਿੱਚ ਦੁਬਾਰਾ ਜਿਹੜਾ ਪਹਿਲਾਂ ਜੰਗਲ ਰਾਜ ਦੇਖਿਆ ਹੋਇਆ ਸੀਗਾ, ਉਹਨੂੰ ਦੁਬਾਰਾ ਬਿਹਾਰ ਦੇ ਵਿੱਚ ਰਿਪੀਟ ਨਹੀਂ ਸੀ ਕਰਨਾ ਚਾਹੁੰਦੇ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਪ੍ਰਚੰਡ ਬਹੁਮਤ, 2/3 ਮੈਜੋਰਟੀ ਤੋਂ ਵੀ ਜ਼ਿਆਦਾ ਭਾਰਤੀ ਜਨਤਾ ਪਾਰਟੀ ਦੇ ਗਠਬੰਧਨ ਨੂੰ ਜਿੱਤ ਦਿੱਤੀ।
ਪ੍ਰਧਾਨ ਜੀ, ਕਾਂਗਰਸ ਪਾਰਟੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ? ਕਾਂਗਰਸ ਪਾਰਟੀ ਵੱਲੋਂ ਵੀ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਸੀ।
ਦੇਖੋ, ਕਾਂਗਰਸ ਦਾ ਅੱਜ ਦੇ ਦਿਨ ਦੇ ਵਿੱਚ ਡੁੱਬਦਾ ਜਹਾਜ਼ ਹੈ, ਜਿਹੜਾ ਇਹਦੇ 'ਚ ਬੈਠੂਗਾ ਉਹਨੇ ਡੁੱਬਣਾ ਹੀ ਹੈ। ਨਾ ਉਹਨਾਂ ਦੀ ਕੋਈ ਰੀਤੀ ਹੈ, ਨਾ ਉਹਨਾਂ ਦੀ ਕੋਈ ਨੀਤੀ ਹੈ। ਲੀਡਰਸ਼ਿਪ ਤੋਂ ਬਿਨਾਂ ਰਹਿਤ ਅੱਜ ਉਹ ਪਾਰਟੀ ਹੈ ਔਰ ਉਹ ਆਪਣੇ ਜੋ ਪਹਿਲਾਂ ਉਹਨਾਂ ਦੇ ਉਦੇਸ਼ ਸੀ ਉਹ ਤੋਂ ਉਹ ਮੁਨਕਰ ਹੋ ਚੁੱਕੀ ਹੈ। ਇਸ ਕਰਕੇ ਲੋਕਾਂ ਦਾ ਵਿਸ਼ਵਾਸ ਕਾਂਗਰਸ ਦੇ ਵਿੱਚ ਬਿਲਕੁਲ ਨਹੀਂ ਹੈ। ਜਿਹੜੀ ਵੀ ਪਾਰਟੀ ਕਾਂਗਰਸ ਨਾਲ ਗਠਬੰਧਨ ਕਰੂਗੀ, ਉਹ ਕਹਿੰਦੇ ਆਪ ਤਾਂ ਡੁੱਬੇ ਡੁੱਬੇ ਨਾਲ ਉਹਨਾਂ ਨੂੰ ਵੀ ਲੈ ਡੁੱਬੇ, ਉਹ ਕੰਮ ਅੱਜ ਕਾਂਗਰਸ ਦਾ।
ਪ੍ਰਧਾਨ ਜੀ, ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਜੀ ਵੱਲੋਂ ਬੜੇ ਵੱਡੇ ਪੱਧਰ ਦੇ ਉੱਪਰ ਇੱਕ ਜਿਹੜਾ ਇਲਜ਼ਾਮ ਲਾਇਆ ਜਾਂਦਾ ਜੀ ਭਾਜਪਾ ਦੇ ਉੱਪਰ ਵੋਟ ਚੋਰੀ ਦਾ, ਤੁਸੀਂ ਕੀ ਕਹਿਣਾ ਚਾਹੋਗੇ ਜੀ ਇਸ ਪੁਆਇੰਟ ਤੇ?
ਦੇਖੋ, ਇਹ ਹਰ ਜਦੋਂ ਵੀ ਚੋਣ ਆਉਂਦੀ ਆ, ਹਰ ਚੋਣ ਦੇ ਵਿੱਚ ਇਹ ਕੋਈ ਨਾ ਕੋਈ ਐਸਾ ਮਨ ਘੜੰਤ ਆਪਣਾ, ਜਿਹਨੂੰ ਕਹਿ ਦਈਏ ਵੀ ਇੱਕ ਪਲੈਨਿੰਗ ਕਰਕੇ ਆਉਂਦੀ ਹੈ। ਜਿਵੇਂ ਕਦੇ ਇਹਨਾਂ ਨੇ ਪਹਿਲਾਂ ਕਹਿਤਾ ਈਵੀਐਮ ਮਸ਼ੀਨਾਂ ਨਹੀਂ ਠੀਕ ਹੈ ਜੀ, ਲੇਕਿਨ ਉਹਦੇ ਵਿੱਚ ਵੀ ਇਹ ਫੇਲ ਹੋ ਗਏ। ਐਤਕੀ ਇਹਨਾਂ ਨੇ ਵੋਟ ਚੋਰੀ ਦਾ ਮੁੱਦਾ ਜਿਹੜਾ ਮਨ ਘੜੰਤ ਬਣਾ ਲਿਆ। ਉਹਦੇ 'ਚ ਕੀ ਸੀ, ਪਿਛਲੇ ਕਈ ਸਾਲਾਂ ਤੋਂ ਉੱਥੇ ਜਿਹੜੀ ਗਿਣਤੀ ਸੀ ਆਪਣੇ ਡੋਰ ਟੂ ਡੋਰ ਜਾ ਕੇ ਮਰਦਮਸ਼ੁਮਾਰੀ ਵੋਟਾਂ ਦੀ ਨਹੀਂ ਹੋਈ ਸੀ, ਉਹਦੇ 'ਚ ਜਿਹੜੇ ਕੁਝ ਬੰਦੇ ਸੰਸਾਰ ਤੋਂ ਅਲਵਿਦਾ ਕਹਿ ਗਏ ਜਾਂ ਜਿਹੜੇ ਕੁਝ ਬੰਦੇ ਬਿਨਾਂ ਇੱਕ ਘਰ ਦੇ ਵਿੱਚ 68 68 ਵੋਟਾਂ ਬਣਾਈ ਬੈਠੇ ਸੀਗੇ, ਜਿਨ੍ਹਾਂ ਨੂੰ ਕਹਿੰਦੇ ਵੀ ਘੁਸਪੈਠੀਏ ਸੀ, ਚਾਹੇ ਉਹਨਾਂ ਨੂੰ ਮੰਨ ਲਈਏ, ਚਾਹੇ ਉਹ ਮੰਨ ਲਈਏ ਵੀ ਇਹਨਾਂ ਦੇ ਆਪਣੀ ਪੈਦਾਵਾਰ ਸੀ, ਉਹ ਅੱਜ ਵੋਟ ਰਹਿਤ ਹੋ ਗਈ। ਇਸ ਕਰਕੇ ਇਹਨਾਂ ਨੂੰ ਲੱਗਿਆ ਵੋਟ ਚੋਰੀ ਹੋ ਗਈ, ਜਦ ਕਿ ਕੋਈ ਵੋਟ ਚੋਰੀ ਵਾਲਾ ਮਾਮਲਾ ਨਹੀਂ। ਜੇ ਬੀਜੇਪੀ ਨੇ ਵੋਟ ਚੋਰੀ ਕਰਨੀ ਹੁੰਦੀ ਤਾਂ ਅੱਜ ਸਮੁੱਚੇ ਭਾਰਤ ਦੇ ਵਿੱਚ ਬੀਜੇਪੀ ਦੀ ਸਰਕਾਰ ਹੁੰਦੀ। ਜੇ ਅੱਜ ਵੋਟ ਚੋਰੀ ਕਰਨੀ ਹੁੰਦੀ ਤਾਂ ਤਰਨ ਤਾਰਨ ਦੇ ਵਿੱਚ ਵੀ ਭਾਜਪਾ ਸੀਟ ਜਿੱਤ ਸਕਦੀ ਸੀਗੀ। ਲੇਕਿਨ ਪੰਜਾਬ ਦੇ ਵਿੱਚ ਅਸੀਂ ਹੌਲੀ ਹੌਲੀ ਅੱਗੇ ਨੂੰ ਵਧ ਰਹੇ ਹਾਂ। ਆਉਣ ਵਾਲੇ ਕੁਝ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਪੋਜੀਸ਼ਨ ਮਜ਼ਬੂਤ ਹੋ ਜੂਗੀ ਔਰ ਸਮੁੱਚੀ ਲੀਡਰਸ਼ਿਪ ਰਲ ਕੇ ਆਉਣ ਵਾਲੇ ਟਾਈਮ ਦੇ ਵਿੱਚ ਭਾਜਪਾ ਤੇ ਪੰਜਾਬ 'ਚ ਵੀ ਭਾਜਪਾ ਨੂੰ ਅੱਗੇ ਲਿਆਊਗੀ।
ਪ੍ਰਧਾਨ ਜੀ, ਜਿਵੇਂ ਤੁਸੀਂ ਪੰਜਾਬ ਦੇ ਬਾਰੇ 'ਚ ਗੱਲਬਾਤ ਕੀਤੀ ਹੈ ਜੀ, ਤੇ ਪੰਜਾਬ ਦੇ ਵਿੱਚ ਇਹਦਾ ਜਿੱਤ ਦਾ ਕੀ ਪ੍ਰਭਾਵ ਤੁਸੀਂ ਮਹਿਸੂਸ ਕਰਦੇ ਹੋ ਵੀ ਜਿਹੜਾ ਬਿਹਾਰ ਦੇ ਵਿੱਚ ਜਿਹੜੀ ਸ਼ਾਨਦਾਰ ਜਿੱਤ ਹੋਈ ਹੈ ਜੀ, ਉਹਦਾ ਪਏਗਾ ਜੀ ਪੰਜਾਬ ਦੇ ਵਿੱਚ?
ਦੇਖੋ, ਇਹ ਪੰਜਾਬ ਹੀ ਨਹੀਂ, ਸਮੁੱਚੇ ਦੇਸ਼ ਦੇ ਵਿੱਚ ਜੋ ਅੱਜ ਜਨਪ੍ਰਿਯ ਨੇਤਾ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਉਹਨਾਂ ਦੀ ਨੀਤੀਆਂ ਤੇ ਲੋਕ ਪ੍ਰਭਾਵਿਤ ਨੇ ਔਰ ਲੋਕ ਇੱਕ ਸਾਫ਼ ਸੁਥਰੀ ਸਰਕਾਰ ਦੇ ਪ੍ਰਤੀ ਆਪਣਾ ਵਿਸ਼ਵਾਸ ਪ੍ਰਗਟ ਕਰ ਰਹੇ ਨੇ ਔਰ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਆਪਣਾ ਭਵਿੱਖ ਇਹਦੇ 'ਚ ਨਜ਼ਰ ਆਉਂਦਾ। ਇਸ ਕਰਕੇ ਇਸ ਜਿੱਤ ਦਾ ਮਹੱਤਵ ਸਮੁੱਚੇ ਦੇਸ਼ ਦੇ ਵਿੱਚ ਹੀ ਹੈ। ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਵੀ ਇਹ ਜਿਹੜਾ ਜਿੱਤ ਦਾ ਅੱਜ ਅਸਰ ਹੈ, ਆਉਣ ਵਾਲੇ ਟਾਈਮ 'ਚ ਨਜ਼ਰ ਆਊਗਾ ਔਰ ਪੰਜਾਬ 'ਚ ਵੀ ਅਸੀਂ ਸਰਕਾਰ ਬਣਾਵਾਂਗੇ।
ਪ੍ਰਧਾਨ ਜੀ, ਲਾਸਟ ਵਿੱਚ ਕੋਈ ਹੋਰ ਬਹੁਤ ਖਾਸ ਗੱਲ ਕਹਿਣਾ ਚਾਹੁੰਦੇ ਤੁਸੀਂ ਪੰਜਾਬ ਦੇ ਨਾਲ ਸੰਬੰਧਿਤ ਜੀ?
ਦੇਖੋ, ਮੈਂ ਤਾਂ ਸਾਡੇ ਸਮੁੱਚੇ ਜਿਹੜੇ ਪੰਜਾਬ ਦੇ ਪੰਜਾਬੀ ਨੇ, ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਆਪਾਂ ਸਮੁੱਚੇ ਪੰਜਾਬੀਅਤ ਨੂੰ ਮਜ਼ਬੂਤ ਕਰੀਏ ਔਰ ਇਕੱਠੇ ਹੋ ਕੇ ਅੱਜ ਪੰਜਾਬ ਦੀ ਜੋ ਹਾਲਾਤ ਨੇ, ਉਹਨਾਂ ਤੋਂ ਪੰਜਾਬ ਨੂੰ ਬਚਾਉਂਦੇ ਹੋਏ ਪੰਜਾਬ ਦੀ ਜੋ ਕਹਾਵਤ ਖੁਸ਼ਹਾਲੀ ਦੇ ਲਈ ਔਰ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਆਪਾਂ ਇਹਨੂੰ ਇਸ ਤਰ੍ਹਾਂ ਹੀ ਭਾਈਚਾਰੇ ਨੂੰ ਖੁਸ਼ਹਾਲ ਰੱਖੀਏ ਔਰ ਖੁਸ਼ਹਾਲ ਰੱਖਣ ਦੇ ਲਈ ਅੱਜ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ 'ਚ ਮਜ਼ਬੂਤ ਕਰਨ ਦੀ ਜ਼ਰੂਰਤ ਹੈ। ਆਪਾਂ ਸਾਰੇ ਇਕੱਠੇ ਹੋ ਕੇ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਵੀ ਸਰਕਾਰ ਬਣਾਈਏ ਔਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਕੋਈ ਅਫਵਾਹਾਂ ਫੈਲਾਉਂਦੇ ਨੇ ਜਾਂ ਕੋਈ ਭਰਮ ਪੈਦਾ ਕਰਦੇ ਆ, ਉਹਨਾਂ ਤੋਂ ਸੁਚੇਤ ਰਹੀਏ। ਆਪਾਂ ਪੰਜਾਬ ਦੀ ਜਵਾਨੀ, ਕਿਸਾਨੀ, ਪੰਜਾਬ ਦਾ ਪਾਣੀ ਔਰ ਪੰਜਾਬ ਨੂੰ ਇੱਕ ਤਰੱਕੀ ਦੇ ਮੋੜ ਤੇ ਲੈ ਕੇ ਜਾਈਏ।
ਪ੍ਰਧਾਨ ਜੀ, ਤੁਸੀਂ ਕੀਮਤੀ ਸਮਾਂ ਔਰ ਕੀਮਤੀ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਨਹੀਂ, ਤੁਹਾਡਾ ਵੀ ਲਖਵੀਰ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਉਚੇਚੇ ਤੌਰ ਤੇ ਪਹੁੰਚੇ। ਇੱਕ ਵਾਰ ਫੇਰ ਮੈਂ ਤੁਹਾਨੂੰ ਬਿਹਾਰ ਦੀ ਜੋ ਪ੍ਰਚੰਡ ਜਿੱਤ ਭਾਰਤੀ ਜਨਤਾ ਪਾਰਟੀ ਔਰ ਐਨਡੀਏ ਦੇ ਗਠਬੰਧਨ ਨੇ ਕੀਤੀ ਹੈ, ਉਹਦੇ ਲਈ ਇੱਕ ਵਾਰ ਮੈਂ ਫੇਰ ਜਿੱਥੇ ਦੇਸ਼ ਦੇ ਸਾਰੇ ਨਾਗਰਿਕ ਨੂੰ ਵਧਾਈ ਦਿੰਦਾ, ਉੱਥੇ ਵਿਸ਼ੇਸ਼ ਤੌਰ ਤੇ ਬਿਹਾਰ ਦੀਆਂ ਮਾਤਾ ਭੈਣਾਂ ਔਰ ਸਮੁੱਚੇ ਬਿਹਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਨੂੰ ਵਧਾਈ ਵੀ ਦਿੰਦਾ। ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ।
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ 9355 ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ।